ਹੂੰ।
ਹਾਂ ਨਹੀਂ
ਆ ਬਾਈ ਆਹ ਕਾਲਾ ਚੀਨਾ ਜਿੱਤਿਆ ਸੀ?
ਕਾਲਾ ਚੀਨਾ, ਕਾਲਾ ਇਹ ਧਲੇਰ ਮੋਟਰਾਂ ਜਿੱਤਿਆ ਇਸਨੇ।
ਕਿੱਥੇ ਜਿੱਤਿਆ ਸੀ ਇਹ?
ਪਹਿਲੀ ਬਾਜੀ ਹੋਈ ਸਾਡੇ ਕਲੱਬ ਦੇ, ਇੱਕ ਸੌ ਸੱਤਰ ਤੋਂ ਉੱਤੇ ਕਬੂਤਰ ਸੀਗੇ ਉਹ ਚ, ਵੱਧ ਹੀ ਸੀਗੇ, ਸੱਤਰ ਪਝੱਤਰ ਸੀਗੇ।
ਇੱਕ ਸੌ ਸੱਤਰ ਉੱਡੇ ਸੀ। ਅੱਛਾ, ਇਕੱਲੇ ਹੀ ਰਹਿ ਗਿਆ ਸੀ ਬਾਈ ਇਹ?
ਬਾਜੀ ਮੰਡੀ ਸੱਤ ਦਾ ਟਾਈਮ ਕਰਤਾ ਸੀ ਅੱਗੇ ਬਾਜੀ, ਛੇ ਪੌਣੇ ਇੱਕ ਸੱਤ ਵਜੇ ਜਾਂਦੀ ਕਬੂਤਰਾਂ ਦੀ ਮੰਡੀ ਗਈ ਸੀਗੀ।
ਅੱਛਾ, ਠੀਕ ਆ
ਸਾਡੇ ਉਰੇ ਬਾਜੀਆਂ ਸਾਢੇ ਛੇ ਛੁੱਟਦੀਆਂ ਸੀ ਕਲੱਬ ਦੀਆਂ।
ਠੀਕ ਆ।
ਉਦੋਂ ਬਾਅਦ ਫਿਰ ਮੱਲਾ ਸਾਢੇ ਸੱਤ ਤੋਂ ਉੱਤੇ ਜਾ ਕੇ ਮੋਟਰਸਾਈਕਲ ਤੇ ਇਕੱਲਾ ਰਿਹਾ।
ਅੱਛਾ, ਇਕੱਲਾ ਰਹਿ ਗਿਆ, ਬਾਜੀ ਨਿਬੜ ਕੇ ਸਾਂਝੀ ਹੋ ਗਏ।
ਹਾਂ, ਸਾਂਝੀ ਹੋ ਕੇ ਬਾਜੀ ਹੋਈ ਸੀ ਛੇਆਂ ਚ।
ਕਿੰਨਿਆਂ 'ਚ ਸਾਂਝੀ ਹੋ ਗਈ ਸੀ? ਅੱਛਾ, ਵੀ ਤੁਹਾਡੇ ਬਾਜੀ ਦਾ ਟਾਈਮ ਆ ਵੀ ਇੰਨੇ ਵਜੇ ਨਿਬੇੜਨੀ ਆ,
ਸਾਡੇ ਵੀਰੇ ਕਲੱਬ ਜਿਵੇਂ ਕਬੂਤਰ ਵੱਧ ਨੇ ਕਿ ਸਾਜਰੇ ਬਾਜੀ ਛਡਾਉਂਦੇ ਨੇ ਸਾਢੇ ਛੇ ਵਜੇ ਬਾਜੀ।
ਵੀ ਸਾਢੇ ਛੇ ਵਜੇ ਢਾਂਗੀਆਂ ਲਵਾਉਣੀਆਂ, ਚਾਹੇ ਪੰਜਾਹ ਰਹਿ ਜਾਣਾ।
ਨਾ ਨਾ, ਸਵੇਰੇ ਸਾਢੇ ਛੇ ਛਡਾਉਣੀ ਆ, ਉਦੋਂ ਬਾਅਦ ਕਮੇਟੀ ਦਾ ਫੈਸਲਾ ਚਾਹੇ ਸਾਢੇ ਸੱਤ ਦਾ ਟਾਈਮ ਕਰਾ ਦੇਣਾ।
ਹਾਂ, ਅੱਛਾ, ਇੱਕ ਦਿਨ ਦੀ ਹੁੰਦੀ ਆ ਬਾਜੀ, ਦੋ ਦਿਨ ਦੀ?
ਬਾਜੀ ਇੱਕ ਦਿਨ ਦੀ ਸਾਡੇ ਤੇਰਾਂ ਤੇਰਾਂ ਘੰਟੇ ਬਾਜੀ ਉੱਡਦੇ ਨੇ ਬਾਬੇ।
ਮੋਟਰਸਾਈਕਲ ਕਿੰਨੇ ਪੈਸੇ ਆ ਗਏ?
ਮੈਂ ਨਾ ਆ ਗਈ ਨੱਬੇ ਹਜ਼ਾਰ ਰੁਪਏ, ਨੱਬੇ ਨਹੀਂ ਪਚਾਨਵੇਂ ਹਜ਼ਾਰ।
ਮੋਟਰਸਾਈਕਲ ਆ ਗਿਆ, ਡੇਢ ਲੱਖ ਤੇ ਹੋ ਗਿਆ ਕੰਮ।
ਹਾਂ ਹਾਂ, ਬੱਤੀ ਸੌ ਨੂੰ ਛੁੱਟੇ ਸੀ ਇੱਕ ਸੌ ਇੱਕ।
ਹੋਰ ਕਿਹੜਾ ਜਿੱਤਿਆ ਵਾ ਇਹਨਾਂ ਚੋਂ ਬਾਈ? ਇਹ ਦੋ ਹਜ਼ਾਰ ਉੱਨੀ ਜਿੱਤੀ ਸੀ ਬਾਈ ਰੱਬੋ।
ਹਾਂ ਹਾਂ, ਰੱਬੋਂ। ਹਾਂ ਹਾਂ,
ਇਹ ਕੀ ਕਿੰਨੇ ਰੁਪਏ ਜਿੱਤੀ ਸੀ?
ਉਦੋਂ ਮੈਂ ਕਹਿੰਦਾ ਸਾਨੂੰ ਪੈਂਤੀ ਪੈਂਤੀ ਹਜ਼ਾਰ ਆਇਆ ਸੀ।
ਇਹ ਕਿਹੜੀ ਬਰੀਡ ਚੋਂ?
ਇਹ ਚੀਨੇ ਦੀ ਮਾਂ ਦੀ ਭੈਣ ਆ ਇਹ।
ਠੀਕ ਆ, ਜਾਣੀ ਕਿ ਚੀਨਾ ਬਲੱਡ ਬਾਹਲਾ ਉੱਡਦਾ।
ਹਾਂ ਬਾਬੇ,
ਰੋਡਾ ਬਾਈ ਦਾ ਕਹਿੰਦਾ ਸੀ ਸਾਰੇ ਕਹਿੰਦਾ ਜਿੱਤੇ ਵੀ ਦੇ ਦੂ ਦਿੱਤੇ, ਪੰਜ ਸੱਤ ਕੀ ਹੋਣਗੇ ਕਹਿੰਦਾ ਘਰੇ ਦੇ ਹੋਏ।
ਥੋੜੇ ਨੇ ਅੱਗੇ ਇਹ ਵੀ ਜਿਹੜੇ ਮੇਰੀ ਨਿਗਾਹ 'ਚ ਰਹਿ ਗਏ, ਇਹਦੀ ਨਿਗਾਹ 'ਚ ਨਾ ਆਏ, ਉਹ ਉਹ ਲੰਘ ਗਏ ਜਿਹੜੇ ਇਹਦੀ ਨਿਗਾਹ 'ਚ ਆ ਗਏ।
ਹੂੰ। ਅੱਛਾ ਅੱਛਾ।
ਹੂੰ ਹਾਂਜੀ, ਹਾਂ ਹਾਂ ਵੀਰੇ,
ਆ ਕਾਲੇ ਸਿਰ ਵਾਲੀ ਬਾਈ, ਇਹ ਜਿਹੜੀ ਰੂਮੀ ਮੋਟਰਸਾਈਕਲ ਜਿੱਤੀ ਸੀ ਉਹਦੀ ਸਗੀ ਭੈਣ ਆ।
ਹਾਂ ਹਾਂ, ਸੱਗੀ ਭੈਣ ਆ ਵੀਰੇ।
ਤੇ ਉਹ ਮੋਟਰਸਾਈਕਲ ਵਾਲੀ ਕਿੱਥੇ ਆ?
ਉਹ ਲੱਕੀ ਲਵੇ ਵੀਰੇ, ਰਾਈ ਵਾਲਾ ਲੱਕੀ ਲੈ ਗਿਆ ਸੀਗਾ ਮੁੰਡੇ।
ਅੱਛਾ, ਰਾਈਏ ਵਾਲੇ ਲੱਖੀ ਕੋਲੇ। ਉਹ ਬਾਈ ਦੱਸਦੇ ਕਹਿੰਦਾ ਵੀ ਉਹਦੇ ਨਾਲ ਤਾਂ ਭਾਈਆਂ ਵਾਲੀ ਆ ਆਪਣੀ।
ਇਹ ਗਜਾਈ ਨਹੀਂ ਪਿਛਲੇ ਸਾਲ ਵਾਲੇ ਦੀ ਮਾਂ ਨੇ ਪਿੱਲੇ ਆਂਡੇ ਲਾ ਦੇ ਦੋ ਭਾਈ ਰੱਖ ਹੀ ਗਿਆ।
ਇਹ ਖੱਟੀਆਂ ਦੀ ਕੱਢਦੇ, ਖੱਟੀਆਂ ਦੇ ਕਾਲੇ ਸਿਰ ਕੱਢਦੇ ਆ।
ਹਾਂ, ਚਿੱਟੀਆਂ ਦੇ ਵੀ ਕੱਢਦੇ ਅੱਗੇ, ਸਾਰੇ ਰੰਗ ਕੱਢਦੇ ਨੇ।
ਠੀਕ ਆ। ਰੂਮੀ ਜਿੱਤੀ ਸੀ।
ਹਾਂ,
ਆਹ ਕਿਹੜਿਆਂ ਚੋਂ ਬਈ ਆਹ ਰੱਤਾ ਜਿਹਾ ਆਹ?
ਇਹ ਮਾਨਕਾ ਵਾਲੇ ਕਬੂਤਰ ਵੱਜਦੇ ਆਪਣੇ, ਮਾਨਕਾ ਵਾਲਾ ਮੋਟਰ ਜਿੱਤਿਆ ਸੀਗਾ।
ਅੱਛਾ, ਮਾਨਕਾ ਵਾਲਾ ਜਿਹੜਾ ਮੋਟਰਸਾਈਕਲ ਜਿੱਤਿਆ ਇਹ, ਜਾਣੀ ਕਿ ਜਿਹੜਾ ਮਾਨਕਾ ਵਾਲਾ ਮੋਟਰਸਾਈਕਲ ਜਿੱਤਿਆ ਸੀ ਉਹਨਾਂ ਚੋਂ ਆ ਇਹ।
ਉਹ ਹਾਂ, ਉਹਦੇ ਭਾਈ ਦਾ ਪੁੱਤ ਪੱਠੀ ਹੈ, ਮੁੰਡਾ ਭਾਈ ਉਹਦੀ। ਹਾਂ, ਪੱਠੀ ਹੈ।
ਠੀਕ, ਬਲੱਡ ਜਾਣੀ ਕਿ ਉਹੀ ਆ।
ਹਾਂ,
ਇਹ ਕਿਵੇਂ ਉੱਚੇ ਉੱਡਦੇ ਨੀਵੇਂ ਉੱਡਦੇ ਆ?
ਇਹ ਬਾਬੇ ਦੋਨੇ ਕੁਝ ਕਰਦੇ ਨੇ, ਇੱਕ ਭਾਈ ਝੋਲੀ ਚ ਉੱਚਾ ਉੱਡਦਾ, ਇੱਕ ਪੱਧਰਾ ਉੱਡਦਾ।
ਠੀਕ ਆ। ਆਹ ਮੋਜੇ ਕਿਹੜਿਆਂ ਚੋਂ?
ਇਹ ਸੌਲੀ ਵਾਲੇ ਕਬੂਤਰ ਨੀ ਜਿਹੜੇ ਇੱਕ ਸੌ ਸਤਾਸੀ ਵਾਲੇ ਬਰਮਪੁਰ ਵਾਲੇ, ਉਹਦੇ ਭਾਈ ਦੀ ਪੱਠੀ ਆ ਇਹ, ਮੰਨ ਕੇ ਚੱਲ ਪੋਤੀ ਨਾਲ ਆਏ
ਹਾਂ ਹਾਂ, ਠੀਕ ਆ।
ਉਹਦੀ।
ਨਹੀਂ ਪੂਰੇ ਚੰਗੇ ਆ ਵੀ।
ਸੌਲੀ ਜਿੱਤਿਆ ਸੀ। ਹਾਂ, ਇਹਦਾ ਬਾਪ ਬਾਈ ਦਾ ਉਦੋਂ ਬੱਚਾ ਸੀ ਗਲੀ ਦਾ, ਬੱਚੇ ਦਿੱਤੇ ਸੀ ਬਾਈ ਦਾ, ਉਹ ਆਪਾਂ ਲੈ ਆਏ ਸੀ ਨਾਲ।
ਬੱਚੇ ਹੀ ਛੱਡ ਲਿਆ ਸੀ। ਅੱਛਾ, ਠੀਕ ਆ। ਇਹ ਮੌਜਾਂ ਹੀ ਕੱਢਦਾ ਜ਼ਿਆਦੇ ਹੈ।
ਹਾਂ, ਇਹ ਹੁਣ ਪਿਓਰ ਹੋ ਗਈ ਅੱਗੇ।
ਅੱਛਾ।
ਇਹ ਮੰਨ ਕੇ ਧੀ ਲਾਈ, ਫਿਰ ਪੋਤੀ ਨਿਕਲੀ ਉਹਦੀ, ਪੋਤੀ ਨਾਲ ਆ ਬਾਬੇ।
ਹੂੰ, ਠੀਕ ਆ।
ਆ ਵੀ ਹੁਣ ਚੀਨੇ ਦੇ ਬਾਪ ਦੀ ਭਾਈ ਆ ਜਿਹੜਾ ਬੈਠਾ ਭਾਈ ਆ ਉਧਰ ਦਿਖਾ।
ਬਹੁਤ। ਅੱਛਾ, ਇਹ ਵੀ ਚੀਨੇ ਦਾ ਬਲਾਡੀ ਹੈ।
ਹਾਂ, ਚੀਨੇ ਵਾਲੇ ਆ ਬਈ ਅੱਧਾ।
ਇਹ ਬਾਹਲੇ ਉੱਡੇ ਆ, ਦੋ ਤਿੰਨ ਕਬੂਤਰ ਤਾਂ ਰੱਬੋਂ ਹੀ ਜਿੱਤਿਆ ਇਹ, ਇਹਦੀਆਂ ਭੈਣਾਂ।
ਠੀਕ ਆ। ਠੀਕ ਹੈ।
ਤੇ ਧਰੇਲ ਜਿੱਤੀ ਸੀਗੀ।
ਰੱਬੋ।
ਹਾਂ, ਇੱਕ ਇਹਦੀ ਭੈਣ ਉੱਧਰ ਬੈਠੇ ਨਾਲ ਲੱਗੀ ਹੋਈ ਆ, ਉਹ ਆਪਣੇ ਜੋਗੀ ਮਾਜਰਾ ਪਿੰਡ ਆ ਉਰੇ, ਉਦੋਂ ਲਾਕਡਾਊਨ ਜਿੱਤੀ ਸੀ, ਉਹਦੇ ਦੋ ਕਬੂਤਰਾਂ ਟਾਈਮ ਕੀਤਾ ਸੀ ਸੱਤ ਦਾ।
ਠੀਕ ਹੈ। ਠੀਕ ਹੈ।
ਕੁਰਬਾਨੀ ਵਾਸਤੇ।
ਕਬੂਤਰ ਤੇ ਕਰ ਲਿਆ ਕਰੀ, ਸਟਾਪ ਕਰ ਕਰਕੇ ਬਣ ਲਈ। ਗਰਮੀ ਮਾਰਦੀ ਕਬੂਤਰ, ਸਟਾਪ ਕਰ ਲਿਆ ਕਰੋ।
ਆ ਹੇਠ ਦੇ ਜੋੜੇ ਦਾ ਇਹ ਕੱਪੇ।